ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਹਰਿਮੰਦਰ ਸਾਹਿਬ ਦੀ ਧਰਤੀ ਤੇ ਗਏ ਸੀ, ਉਹਨਾਂ ਮਸੰਦਾਂ ਨੇ ਉਹ ਲੜੀਆਂ ਮਾਰੇ ਨੇ, ਕਹਿੰਦੇ ਪਿਆਰੇ ਮਹਾਰਾਜ ਨੂੰ ਦੇਖ ਕੇ ਪਿਆਰੇ ਹਰਿਮੰਦਰ ਸਾਹਿਬ ਦੇ ਬੂਹੇ ਦਾਤੇ ਦੀ। ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਇੱਕ ਪਾਸੇ ਆਸਣ ਲਾ ਕਰਕੇ ਪਿਆਰੇ ਆਪ ਜੀ ਦਾ ਨਿਤਨੇਮ ਕੀਤਾ। ਨਿਤਨੇਮ ਕਰਕੇ ਪਿਆਰੇ ਉੱਥੇ ਚਰਨਾਂ ਦੇ ਵਿੱਚ ਜਾ ਕੇ ਉਹਨਾਂ ਨੇ ਬੜੇ ਤਨ ਮਨ ਧਨ ਦੇ ਨਾਲ ਸੇਵਾਵਾਂ ਕੀਤੀਆਂ। ਮਹਾਰਾਜ ਨੂੰ ਜੀ ਆਇਆਂ ਧੰਨਵਾਦ ਆਖਿਆ। ਉੱਥੇ ਫਿਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਮਾਤਾਵਾਂ ਨੂੰ ਇਹ ਵਰ ਦਿੱਤਾ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਤੇ ਲਾ ਕਰਕੇ ਉਹਦਾ ਤਲਾਵਾ ਕਰਕੇ ਮਹਾਰਾਜ ਔਰੰਗਜ਼ੇਬ ਇਹ ਭੋਜਨ ਛਕਦਾ ਹੈ, ਮਹਾਰਾਜ ਸਾਡਾ ਧਰਮ ਖੁੰਝਦਾ ਜਾਂਦਾ ਹੈ, ਸਾਡਾ ਮਹਾਰਾਜ ਧਰਮ ਦੀ ਬੇਅਦਬੀ ਹੋ ਰਹੀ ਹੈ। ਆਪ ਜੀ ਕਿਰਪਾ ਕਰੋ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆ ਕਰਕੇ ਗੋਬਿੰਦ ਰਾਏ ਜੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਤਾ ਜੀ ਸਨ। ਕਹਿਣ ਲੱਗੇ, ਪਿਤਾ ਜੀ, ਇਹ ਕੌਣ ਸਨ? ਆਖਿਆ, ਪੁੱਤਰ, ਇਹ ਕਸ਼ਮੀਰ ਦੇ ਪੰਡਤ ਹਨ, ਇਹਨਾਂ ਦਾ ਡੁੱਬਦਾ ਧਰਮ ਜਾ ਰਿਹਾ ਹੈ, ਇਹਨਾਂ ਦੇ ਜਨੇਊ ਵਧ ਰਹੇ ਨੇ, ਇਹਨਾਂ ਦਾ ਜਿਹੜਾ ਵਿਨਾਸ਼ ਹੈ, ਧਰਮ ਦੇ ਵਿੱਚ ਇਹ ਧੋਤੀ ਪਹਿਨਦੇ ਆ, ਉਹ ਵੱਧਦੇ ਜਾ ਰਹੇ ਆ ਮਹਾਰਾਜ। ਫਿਰ ਹੁਣ ਦੇਖ ਕੇ ਪੁੱਤਰ ਦਾ ਉਹਦਾ ਜੀ ਧੰਨਵਾਦ ਜੀ ਆਪ ਜੀ ਦਾ, ਤੁਹਾਡੀ ਲੋੜ ਹੈ ਛਕ ਲਓ, ਨਹੀਂ ਚੜ੍ਹਦੀ ਕਲਾ, ਮਹਾਰਾਜ ਜੀ ਭਾਗ ਲਾਉਣ ਤੁਹਾਨੂੰ ਜਿੱਦ ਜੀਓ। ਸੋ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਦੇ ਨਾਲ ਇਹਨਾਂ ਦੇ ਪਰਿਵਾਰ, ਇਹਨਾਂ ਦੇ ਬੱਚੇ, ਇਹ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਪਿਆਰਿਓ, ਧੰਨ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਦੀ ਬੇਨਤੀ ਨੂੰ ਪ੍ਰਵਾਨ ਕਰਕੇ, ਆਜੋ ਬਾਬਾ ਜੀ ਉਰੇ ਆਜੋ, ਆਜੋ ਉਰੇ ਆਜੋ। ਪੁੱਤਰ ਚਾਹ ਛਕਾਓ ਬਾਬਾ ਜੀ ਨੂੰ, ਜੋ ਕੁਛ ਛਕਣਾ ਮਹਾਂਪੁਰਸ਼ਾਂ ਨੂੰ ਛਕਾਓ। ਜਾਜੋ ਬਾਬਾ ਜੀ ਆਸਣ ਖੇਲੋ। ਆਓ ਉਸਤਾਦ ਜੀ, ਚਾਹ ਲਓ ਜੀ। ਖਾਲਸਾ Waheguru ji ਕੀ ਫਤਿਹ। ਬਾਬਾ ਜੀ, ਕੀ ਛਕੋਗੇ ਬਾਬਾ ਜੀ? ਦਰਸ਼ਨ ਤਾਂ ਚਲੋ ਤੁਹਾਡੇ ਪਾਤਸ਼ਾਹ, ਤੁਸੀਂ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ। ਛਕਣਾ, ਚਾਹ ਛਕਣੀ ਹੈ, ਪ੍ਰਸਾਦਾ ਵੀ ਛਕਾਓ ਇੱਕ ਗਰਮ। ਹਾਂ, ਇੱਕ ਪ੍ਰਸਾਦਾ ਵੀ ਦਿਓ ਬਾਬਾ ਜੀ ਨੂੰ ਗਰਮ ਗਰਮ, ਨਾਲ ਸਬਜ਼ੀ ਧਰ ਕੇ, ਸਬਜ਼ੀ ਬੜੀ ਸਵਾਦ ਬਣੀ ਬਾਬਾ ਜੀ, ਛਕੋ। ਆਓ ਉਸਤਾਦ ਜੀ, ਚਾਹ ਛਕ ਕੇ ਜਾਓ ਜੀ। ਅੱਛਾ ਜੀ, ਧੰਨਵਾਦ ਜੀ, ਧੰਨਵਾਦ। ਆਓ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਉਹਨਾਂ ਕਸ਼ਮੀਰ ਪੰਡਤ ਆਪਣਾ ਆਪ ਪਿਆਰੇ ਸ਼ਹੀਦ ਕਰਕੇ ਉਹਨਾਂ ਦਾ ਡੁੱਬਦਾ ਧਰਮ ਬਚਾਇਆ ਸੀ। ਪ੍ਰਸਾਦੇ ਉਧਰ ਦੇ ਪੁੱਤ ਲਿਆ ਲਿਆ ਜਾ।
ਸੂਬੇ ਨੇ ਵੀ ਕਿਹਾ ਸੀ ਛੋਟੇ ਸਾਹਿਬਜ਼ਾਦਿਆਂ ਨੂੰ, ਬਾਬਾ ਜੀ ਇੱਕ ਪ੍ਰਸਾਦਾ ਲੈ। ਅੱਛਾ, ਚਲੋ 6-7 ਮਿੰਟ। ਚਾਹ ਦੇਖੋ ਠੰਡੀ ਤਾਂ ਨਹੀਂ ਹੈਗੀ? ਹਾਂ, ਜੇ ਪੁੱਤ ਠੰਡੀ ਹੈ ਚਾਹ ਤਾਂ ਗਰਮ ਗਰਮ ਚਾਹ ਪਾ ਕੇ ਲਿਆਓ ਪੈਂਦਾ ਹੈ। ਆ ਬਾਬਾ ਜੀ ਕੋਲ ਉੱਥੇ ਰੱਖ ਦਿਓ। ਸਾਹਮਣੇ ਸੇਵਾਦਾਰ ਬੈਠੇ ਆ, ਜੋ ਬਰਤਨਾਂ ਦੀ ਸਵੇਰ ਤੋਂ ਸੇਵਾ ਕਰਦੇ ਆ, ਉਹਨਾਂ ਨੂੰ ਫੜਾ ਦਿਓ। ਤੋ ਕਹਿੰਦੇ ਫਿਰ ਜੇ ਤੈਨੂੰ ਆਪਦਾ ਧਰਮ ਪਿਆਰਾ ਤੇ ਫਿਰ ਸਾਨੂੰ ਵੀ ਧਰਮ ਪਿਆਰਾ ਹੈ। ਸੂਬਿਆ ਫਿਰ ਤੂੰ ਭੁੱਲ ਜਾ, ਜਿੰਨਾ ਤੂੰ ਮਰਜ਼ੀ ਜ਼ੋਰ ਲਾ ਲੈ। ਸੂਬੇ ਨੇ ਕਿਹਾ ਤੁਹਾਨੂੰ, ਪਰ ਤੁਸੀਂ ਧਰਮ ਕਬੂਲ ਕਰ ਲਓ। ਛੋਟੇ ਸਾਹਿਬਜ਼ਾਦੇ ਕਹਿੰਦੇ, ਉਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਧਰਮ ਦੇ ਲਈ ਆਪਣਾ ਆਪ ਸਾਡੇ ਦਾਦਾ ਜੀ ਨੇ ਬਲੀਦਾਨ ਦੇ ਕੇ ਆਪਦਾ ਆਪ ਸ਼ਹੀਦ ਹੋਣਾ ਕੁਰਬਾਨ ਕਰ ਲਿਆ ਸੀ। ਕਿਹਦੇ ਲਈ? ਉਹਨਾਂ ਦੇ ਧਰਮ, ਉਹਨਾਂ ਦਾ ਡੁੱਬਦਾ ਧਰਮ ਜਾ ਰਿਹਾ ਸੀ, ਉਹਨਾਂ ਦੇ ਬਚਾਓ ਕੇ ਉਹਨਾਂ ਦਾ ਡੁੱਬਦਾ ਧਰਮ ਬਚਾਇਆ। ਸੂਬਿਆ ਇਹ ਨਹੀਂ ਹੋ ਸਕਦਾ। ਛੋਟੇ ਸਾਹਿਬਜ਼ਾਦਿਆਂ ਨੂੰ ਪਿਆਰੇ ਫਿਰ ਨੀਹਾਂ ਦੇ ਵਿੱਚ ਚਿਣਾ ਕਰਕੇ ਪਿਆਰੇ ਸ਼ਹੀਦ ਕੀਤਾ ਗਿਆ। ਸੋ ਜਿਨ੍ਹਾਂ ਦੀ ਸ਼ਹੀਦੀ ਨੂੰ ਸਮਰਪ ਕੇ ਅੰਮ੍ਰਿਤ ਵੇਲੇ ਤੋਂ ਲੈ ਕੇ ਪਿਆਰੇ ਅਤੀ ਸਤਿਕਾਰਯੋਗ ਸ੍ਰੀਮਾਨ ਸੰਤ ਬਾਬਾ ਜਮਸ਼ੇਰ ਸਿੰਘ ਜੀ, ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਪਿਆਰੇ ਗੁਰੂ ਕੇ ਲੰਗਰ ਲੱਗੇ ਹੋਏ ਨੇ। ਅੱਜ ਦਾ ਦਿਨ ਸੀ ਪਿਆਰੇ ਜਦੋਂ ਗੰਗੂ ਦੇ ਘਰ ਪਿਆਰੇ ਛੋਟੇ ਦੀ ਪਿਆਰੇ ਕੋਤਵਾਲ ਕਚਹਿਰੀ ਦੇ ਉਹਨਾਂ ਦੇ ਸਾਹਿਬਜ਼ਾਦੇ ਅਤੇ ਉਹਨਾਂ ਸਿੰਘਾਂ ਨੂੰ ਫੜਾਵੇਗਾ ਨਾ, ਉਹਨਾਂ ਨੂੰ ਮੈਂ ਮੂੰਹੋਂ ਮੰਗਿਆ ਇਨਾਮ ਦਵਾਂਗਾ। ਧੰਨ ਮਾਤਾ ਗੁਜਰ ਕੌਰ, ਜਦੋਂ ਪਿਆਰਿਓ ਸਰਸਾ ਦੇ ਕਿਨਾਰੇ ਤੇ ਪਿਆਰਿਓ ਸਾਹਿਬਜ਼ਾਦਿਆਂ ਦਾ ਵਿਛੋੜਾ ਪਿਆ ਏ। ਧੰਨ ਮਾਤਾ ਪਿਆਰਿਓ ਬੜਾ ਤੇ ਪਿਆਰਿਓ ਆਪਣੇ ਪੁੱਤਰ ਨੂੰ ਲੈ ਕਰਕੇ ਧੰਨ ਮਾਤਾ ਗੁਜਰ ਕੌਰ ਜਦੋਂ ਸਰਸਾ ਮਹਾਰਾਜ ਸੱਚੇ ਪਾਤਸ਼ਾਹ ਦੇ ਵਿੱਚ ਪਿਆਰੇ ਜਦੋਂ ਲੰਘਣ ਲੱਗੇ ਨਾ ਸਰਸਾ, ਤੇ ਪਿਆਰੇ ਪੋਹ ਦਾ ਮਹੀਨਾ ਸੀ, ਤੇ ਪਿਆਰੇ ਬਿਜਲੀ ਲੜਕਦੀ ਸੀ, ਕਿਉਂਕਿ ਉਸ ਟਾਈਮ ਦੇ ਵਿੱਚ ਪਿਆਰੇ ਅੰਬਰ ਵੀ ਹੋਣਾ। ਮਹਾਰਾਜ ਸੱਚੇ ਪਾਤਸ਼ਾਹ ਨੇ ਕਹਿੰਦੇ ਹਿੱਸਾਂ ਦੇ ਵਿੱਚ ਤਲਵਾਰ ਵੱਟਿਆ ਸਰਸਾ ਦੇ ਕਿਨਾਰੇ ਪਿਆਰੇ ਤੇ ਲੋਕਾਂ ਦੇ ਵਿੱਚ ਮਹਾਰਾਜ ਦਾ ਪਰਿਵਾਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਡੇ ਸਾਹਿਬਜ਼ਾਦੇ ਮਾਰ ਵਿਖਾਓ। ਸਾਡੇ ਛੋਟੇ ਸਾਹਿਬਜ਼ਾਦੇ ਜੋ ਪ੍ਰਭੂ ਬਾਪ ਜੀ ਦੇ ਪਿਆਰੇ ਸਾਡੇ ਦੇ ਵਿੱਚ ਧੰਨ ਮਾਤਾ ਗੁਜਰ ਕੌਰ ਜੀ ਦੇ ਪੋਤੇ ਅੰਦਰ ਜਾਓ, ਸਾਰੇ ਹੀ ਸੰਗਤ ਨੂੰ ਵੇਖਿਆ ਤੇ ਦੇਖਿਆ ਨਜ਼ਰ ਪਾਈ। ਕਹਿਣ ਲੱਗਾ ਬੱਚਾ ਉਹ ਪੁੱਤਰ ਕਿਵੇਂ
ਮੁਗਤੀ
ਚੱਲ ਜਾ, ਚੱਲ ਜਾ। ਸੋ ਆਓ, ਸਾਰੀ ਸੰਗਤ ਨੂੰ ਬੇਨਤੀ ਹੈ ਕਿ ਗੁਰੂ ਕਾ ਲੰਗਰ ਦੇ ਕੇ ਛਕੋ ਭਾਈ ਛਕੋ। ਤੇ ਧੰਨ ਮਾਤਾ ਗੁਜਰ ਕੌਰ। ਆਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜਲ ਪਾਣੀ ਛਕ ਲੈਂਦੇ ਜੀ। ਧੰਨਵਾਦ ਜੀ, ਧੰਨਵਾਦ ਪਾਤਸ਼ਾਹ। ਆਓ ਵੀਰ ਜੀ, ਛਕ ਕੇ ਜਾਓ ਜੀ ਜਲ ਪਾਣੀ। ਧੰਨਵਾਦ ਜੀ। ਸੋ ਧੰਨ ਮਾਤਾ ਗੁਜਰ ਕੌਰ ਆਪਦੇ ਪੋਤਿਆਂ ਨੂੰ ਲੈ ਕੇ ਪਿਆਰੋ ਅੱਜ ਪੈਦਾ ਅਜੇ ਜਗ੍ਹਾ ਲੱਭਦੀ ਫਿਰਦੀ ਹੈ ਕਿ ਮੈਂ ਆਪਦੇ ਪੋਤਿਆਂ ਨੂੰ ਲੈ ਕੇ ਕਿਤੇ ਟਿਕਾਣੇ ਲੱਗ ਜਾਵਾਂ।
ਲਿਆਓ, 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 ਉੱਧਰ ਜਾਓ।
ਮਾਤਾ ਗੁਜਰ ਕੌਰ ਜਿਹਨੂੰ ਆਪਦੇ ਕੋਈ ਪਿਆਰਿਓ ਨਹੀਂ ਪਤਾ ਕਿੱਥੇ ਠਹਿਰ ਕਰਨੀ ਹੈ, ਕਿੱਥੇ ਰਹਿਣਾ, ਕੋਈ ਟਿਕਾਣਾ ਨਹੀਂ। ਅੱਜ ਪਿਆਰੇ ਉਸਤਾਦ ਜੀ ਚਾਹ ਛਕ ਕੇ ਜਾਓ ਜੀ, ਚਾਹ ਲੈ ਲਓ। ਧੰਨਵਾਦ ਜੀ, ਧੰਨਵਾਦ, ਧੰਨਵਾਦ ਜੀ, ਧੰਨਵਾਦ। ਸੋ ਆਓ ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸੰਗਤ ਗੱਡੀ ਵਾਲੇ ਵੱਲੋਂ 100 ਰੁਪਈਆ ਪਿਆਰੇ ਗੁਰੂ ਕੇ ਲੰਗਰਾਂ ਦੇ ਵਿੱਚ ਮਾਇਆ ਪਹੁੰਚੀ ਹੈ। ਮਹਾਰਾਜ ਪਿੱਛੇ ਨੂੰ ਪੁੱਤ, ਸਾਡੇ ਪਿੱਛੇ ਨੂੰ ਥੋੜ੍ਹੇ ਪੁੱਤ। ਛਕ ਕੇ ਗਏ ਸਾਰੇ ਛਕ ਕੇ, ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਕਾਲਾ ਸਿੰਘ, ਕਾਲਾ ਸਿੰਘ ਨਗਰ ਖੇੜੀ ਤੋਂ, ਧੰਨਵਾਦ ਜੀ। ਸਿੰਘ ਸਾਹਿਬ ਜੀ ਆਓ, ਸਾਰੀ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਸੋ ਧੰਨ ਮਾਤਾ ਗੁਜਰ ਕੌਰ ਆਪਦੇ ਪੋਤਿਆਂ ਨੂੰ ਪਿਆਰਿਓ, ਅੱਧੀ ਰਾਤ ਕੰਮੂ ਮਾਸਕੀ ਦੇ ਘਰ ਜਾ ਕੇ ਅੱਜ ਬੂਹਾ ਖੜਕਾਉਂਦੀ ਆ ਵੀ ਹੈ ਕੋਈ ਕਾਨਿਆਂ ਦੀ ਛੰਡ ਦਾ ਮਾਲਕ? ਕਹਿੰਦੇ ਜਦੋਂ ਮਾਤਾ ਪ੍ਰੇਮ ਦੇ ਨਾਲ ਕਹਿੰਦੀ ਕਿ ਆਪਦੇ ਪੋਤਿਆਂ ਨੂੰ ਮੈਂ ਇੱਕ ਰਾਤ ਕਟਾਉਣੀ ਹੈ।
ਲਿਆਓ ਬਈ, ਲਿਆਓ, ਲਿਆਓ, ਜਲਦੀ, ਜਲਦੀ ਭੱਜ ਕੇ।
ਆਓ, ਬੇਨਤੀ ਹੈ ਕਿ ਗੁਰੂ ਕਾ ਲੰਗਰ ਚਾਹ ਛਕ ਕੇ ਜਾਣ ਦੀ ਕਿਰਪਾਲਤਾ ਕਰੋ ਜੀ। ਬਹੁਤ ਬਹੁਤ ਧੰਨਵਾਦ। ਗੁਰੂ ਕਾ ਲੰਗਰ ਪਿਆਰੇ ਪ੍ਰਸ਼ਾਦਾ ਤੇ ਸਬਜ਼ੀ ਬੜੇ ਸਵਾਦ ਅਤੇ ਗਰਮ ਗਰਮ ਚਾਹ, ਗੁਰੂ ਕਾ ਲੰਗਰ ਭਾਈ ਛਕ ਕੇ ਜਾਓ, ਕਿਉਂਕਿ ਠੰਡ ਦਾ ਸਮਾਂ ਹੈ। ਸਾਰੀਆਂ ਸੰਗਤਾਂ ਦੇ ਲਈ ਸ਼ਹੀਦਾਂ ਦੀ ਯਾਦ ਦੇ ਵਿੱਚ ਪਿਆਰੇ ਗੁਰੂ ਕਾ ਲੰਗਰ ਤਿਆਰ। ਤੁਹਾਡੇ ਤੇ ਮਿਹਰਾਂ ਭਰਿਆ ਹੱਥ ਰੱਖਣ ਤੇ ਰੋਡਾਂ ਤੇ ਪਿਆਰੇ ਦਿਨ ਰਾਤ ਕਰਕੇ ਆਪ ਜੀ ਡਰਾਈਵਰੀਆਂ ਕਰਦੇ ਹੋ। ਮਹਾਰਾਜ ਕਿਰਪਾ ਕਰਨ, ਸਾਰਿਆਂ ਤੇ ਮਿਹਰਾਂ ਭਰਿਆ ਹੱਥ ਰੱਖਣ। ਜੁਗ ਜੀਓ ਪੁੱਤਰੋ, ਮਹਾਰਾਜ ਤੁਹਾਨੂੰ ਭਾਗ ਲਾਵੇ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਦੇਖੋ ਸ਼ਹੀਦਾਂ ਦੀ ਯਾਦ ਦੇ ਵਿੱਚ ਪਿਆਰਿਓ ਕਹਿੰਦਾ ਜਿਹੜਾ ਭਾਈ ਕਿਸੇ ਲਈ ਪਰਉਪਕਾਰ ਕਰਕੇ ਜਾਂਦਾ, ਜਿਹੜਾ ਕਿਸੇ ਲਈ ਪਰਉਪਕਾਰ ਕਰਕੇ ਜਾਂਦਾ। ਆਓ ਉਸਤਾਦ ਜੀ ਨੂੰ ਬੇਨਤੀ ਹੈ ਕਿ ਚਾਹ ਦਾ ਲੰਗਰ ਛਕ ਕੇ ਜਾਓ, ਜਾਓ ਪੁੱਤ ਪਰਲੇ ਪਾਸੇ। ਆਓ ਸਾਡੇ ਅਤੀ ਸਤਿਕਾਰਯੋਗ ਜਥੇਦਾਰ ਸਾਹਿਬ ਜੀ ਪਹੁੰਚੇ ਨੇ ਜੀ। ਆਇਆ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਜੀ, ਜੁਗ ਜੀਓ, ਮਹਾਰਾਜ ਭਾਗ ਲਾਵੇ। ਅਤੀ ਸਤਿਕਾਰਯੋਗ ਜਥੇਦਾਰ ਜੀ, ਜਿਨ੍ਹਾਂ ਦਾ ਬਾਬਾ ਜੀ ਦੇ ਨਾਲ ਅਥਾਹ ਪ੍ਰੇਮ ਹੈ, ਇਸ ਸਥਾਨ ਤੇ ਦਿਨ ਰਾਤ ਕਰਕੇ ਸੇਵਾਵਾਂ ਕਰਦੇ ਆ, ਉਹ ਵੀ ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਇਆਂ ਧੰਨਵਾਦ ਆਖਿਆ ਜਾਂਦਾ ਜੀ।
ਸੋ ਆਓ ਸਾਰੇ ਸੇਵਾਦਾਰਾਂ ਨੂੰ ਬੇਨਤੀ ਕਿ ਭਾਈ ਹੁਣ ਚਾਹ ਤਿਆਰ ਬਰ ਤਿਆਰ ਗਰਮ ਰੱਖੋ, ਕਿਉਂਕਿ ਹੁਣ ਚਾਹ ਦਾ ਸਮਾਂ ਹੈ। ਅਤੀ ਸਤਿਕਾਰਯੋਗ ਜਥੇਦਾਰ ਜੀ ਵੀ ਭਾਈ ਚਾਹ ਛਕਾਓ ਪਹੁੰਚੇ ਨੇ। ਆਓ ਜੀ ਮਹਾਰਾਜ ਜੀ ਆਇਆਂ ਨੂੰ, Waheguru ji ਕਾ ਖਾਲਸਾ। ਕਿਵੇਂ ਠੀਕ ਹੋ? ਮਹਾਰਾਜ ਭਾਗ ਲਾਉਣੇ। ਗਏ ਹੋਏ ਸੀ ਬਾਹਰ ਕਿਤੇ?
ਪਿੱਛੇ ਹੋ ਜਾ।
ਆਓ, ਆਓ, ਪੁੱਤ ਸਾਈਡ ਤੇ, ਮਰਦਾਨੇ ਸਾਈਡ ਤੇ, ਉੱਪਰ ਬਾਦਰ ਮਨਾ ਕਰ ਤੂੰ। ਟ੍ਰੈਫਿਕ ਦਾ ਕੰਮ ਹੈ। ਧਿਆਨ ਰੱਖਿਆ ਕਰ, ਤੂੰ ਦੱਸਤਾ ਫਿਰ ਸਰਵਿਸ ਤੇਰੀ ਨਹੀਂ। ਆਓ ਸਾਰੇ ਸੇਵਾਦਾਰਾਂ ਨੂੰ ਬੇਨਤੀ ਕਿ ਮਾੜਾ ਪੈਂਤਰੇ ਤੇ ਰਹੋ ਪੁੱਤ, ਚਾਹ ਛਕਾਓ, ਚਾਹ ਗਰਮ ਗਰਮ ਚਾਹ ਲਿਆ ਕੇ ਦਿਓ। ਚਾਹ ਕਰਕੇ ਫਿਰ ਭੱਜ ਜਾਇਆ ਕਰੋ। ਸਾਰੇ ਸੇਵਾਦਾਰਾਂ ਨੂੰ ਬੇਨਤੀ ਹੈ, ਵੀਰ ਜੀ ਚਾਹ ਛਕ ਕੇ ਜਾਓ ਜੀ, ਵੀਰ ਜੀ ਚਾਹ ਛਕ ਕੇ ਜਾਓ ਭਾਜੀ, ਬਹੁਤ ਬਹੁਤ ਧੰਨਵਾਦ ਵੀਰ ਦਾ, ਗੱਡੀ ਵਾਲੇ ਵੀਰਾਂ ਦਾ। ਉਸਤਾਦ ਜੀ ਚਾਹ ਛਕ ਕੇ ਜਾਓ ਜੀ, ਗਰਮ ਗਰਮ ਸਮਾਂ ਹੈ। ਲੈ ਲਓ ਘੁੱਟ ਕੁ ਚਾਹ, ਛਕਾਓ ਪੁੱਤ, ਛਕਾਓ, ਹਲੇ ਨਹੀਂ, ਹਲੇ ਨਹੀਂ, ਛਕਾਓ ਚਾਹ। ਬਹੁਤ ਬਹੁਤ ਧੰਨਵਾਦ ਜੀ। ਲੈ ਲਓ ਭਾਈ ਚਾਹ ਲੈ ਕੇ।
ਚੱਲ ਰਹੀ ਹੈ।
ਆਓ ਜੀ, ਬਹੁਤ ਬਹੁਤ ਧੰਨਵਾਦ ਸਤਿਕਾਰਯੋਗ ਸਾਰੀਆਂ ਸੰਗਤਾਂ ਦਾ ਜੋ ਆਪ ਜੀ ਬੜਾ ਪ੍ਰੇਮ ਦੇ ਰਹੇ ਹੋ, ਕਿਉਂਕਿ ਗੁਰੂ ਕਾ ਲੰਗਰ ਇਹ ਪਿਆਰਿਓ ਸਾਡਾ ਮਹਾਪ੍ਰਸਾਦ ਹੈ। ਮਹਾਪ੍ਰਸਾਦ ਛਕ ਕੇ ਭਾਈ ਸਾਰੇ ਸੱਜ ਕੇ ਛਕੋ, ਗੁਰੂ ਕਾ ਲੰਗਰ ਵਰਤਾਓ। ਸੋ ਛੋਟੇ ਸਰਪੰਚ ਨੂੰ ਬੇਨਤੀ ਹੈ ਵੀ ਕਿਰਪਾ ਕਰਕੇ ਮੋਬਾਈਲ ਮਹਾਂਪੁਰਸ਼ਾਂ ਦੀ ਸਾਰੀ ਜੋ ਬਾਤ ਜਗਸੀਰ ਸਿੰਘ ਜੀ, ਜੋ ਸਵੇਰ ਤੋਂ ਲੈ ਕੇ ਪਿਆਰਿਓ ਸੰਗਤਾਂ ਦੀ ਸੇਵਾ ਦੇ ਲਈ ਬੜੇ ਪ੍ਰੇਮ ਦੇ ਨਾਲ ਹੱਥ ਬੰਨ੍ਹ ਕੇ ਸੇਵਾਵਾਂ ਕਰ ਰਹੇ ਨੇ ਕਿ ਆਓ ਭਾਈ ਗੁਰੂ ਕਾ ਲੰਗਰ ਛਕੋ, ਕਿਉਂਕਿ ਪਿਆਰਿਓ ਸਾਡੇ ਲਈ ਨਹੀਂ, ਇਹ ਤੇ ਤੁਹਾਡੇ ਲਈ ਅਸੀਂ ਹਰ ਵੇਲੇ ਦਿਨ ਰਾਤ ਕਰਕੇ ਮਹਾਂਪੁਰਸ਼ ਸੇਵਾਵਾਂ ਦੇ ਵਿੱਚ ਸੇਵਾਵਾਂ ਕਰ ਰਹੇ ਨੇ। ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਅਤੇ ਸਾਰੀ ਹੀ ਸਿੰਘਾਂ ਦੀ।
ਕਿੱਧਰ ਭੱਗ ਗਿਆ ਤੀ ਤੂੰ?
ਉਹ ਉਧਰ ਚਾਹ ਪਾਓ, ਚਾਹ ਪ੍ਰਸ਼ਾਦੇ ਫੜਾਓ। ਅੱਛਾ, ਗਲਾਸ ਫੜੋ।
ਸੋ ਆਓ ਸੇਵਾਦਾਰਾਂ ਨੂੰ ਬੇਨਤੀ ਕਿ ਪੁੱਤ ਧਿਆਨ ਦੇ ਨਾਲ ਗੁਰੂ ਕਾ ਪ੍ਰਸ਼ਾਦਾ, ਜਥੇਦਾਰ ਨੂੰ ਚਾਹ ਲੈ ਕੇ ਦਿਓ ਪੁੱਤ ਛੋਟਿਓ। ਬਾਪੂ ਜੀ ਨੂੰ ਚਾਹ ਛਕਾਓ ਪੁੱਤ, ਬਹੁਤ ਸਿਆਣੇ ਹੈ।
ਇੱਧਰ ਚਾਹ ਪ੍ਰਸ਼ਾਦਾ ਦਿਓ।
ਜੋ
ਇੱਧਰ ਦਿਓ ਪ੍ਰਸ਼ਾਦਾ ਚਾਹ, ਬੱਚਿਓ ਪ੍ਰਸ਼ਾਦਾ ਚਾਹ ਦਿਓ ਬਾਬਾ ਜੀ।
ਤੇ ਚਾਹ ਵੀ ਛਕਾਓ। ਸਾਰੇ ਸੇਵਾਦਾਰਾਂ ਨੂੰ ਬੇਨਤੀ ਪੁੱਤ, ਤੁਸੀਂ ਆਪ ਹੀ ਚਾਹ ਛਕੋ ਸਾਰੇ, ਕਿਉਂਕਿ ਸਵੇਰ ਤੋਂ ਮੈਂ ਦੇਖਦਾ ਪਿਆ, ਉਹ ਸਿੰਘ ਸਾਹਿਬ ਨੂੰ ਵੀ ਚਾਹ ਦੇ, ਜਿਹੜਾ ਬਰਤਨਾਂ ਦੀ ਸੇਵਾ ਕਰਦਾ ਹੈ। ਉਹ ਪੁੱਤ ਸੇਵਾ ਚੱਲ ਹੁਣ ਤਾਂ ਕਰਾ ਦੇ ਸੇਵਾ, ਨਾਲ ਲੱਗ ਜਾ ਪੁੱਤ, ਸੇਵਾ ਕਰਾ, ਮਾੜਾ ਮਾੜਾ ਛਕਾ ਪ੍ਰਸ਼ਾਦਾ। ਸੋ ਆਓ ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮਹਾਰਾਜ ਕਿਰਪਾ ਕਰਨ, ਸਾਰੇ ਸੇਵਾਦਾਰਾਂ ਤੇ ਮਿਹਰਾਂ ਭਰਿਆ ਹੱਥ ਰੱਖਣ। ਸੋ ਆਉਣ ਵਾਲੇ ਸਾਰੀ ਹੀ ਸੰਗਤ ਦਾ ਵੀ ਧੰਨਵਾਦ, ਜੋ ਆਪ ਜੀ ਬੜੇ ਪ੍ਰੇਮ ਦੇ ਨਾਲ, ਕੋਈ ਨਹੀਂ ਬਈ ਪੁੱਤ, ਪ੍ਰੇਮ ਦੇ ਨਾਲ। ਧੰਨਵਾਦ ਵੀਰ ਜੀ, ਧੰਨਵਾਦ।
ਧਿਆਨ ਰੱਖੋ ਪੁੱਤਰੋ, ਕਿਉਂਕਿ ਰੋਡ ਦਾ ਕੰਮ ਆਪੋ ਆਪਣਾ ਧਿਆਨ ਵੀ ਜ਼ਰੂਰੀ ਹੈ, ਕਿਉਂਕਿ ਤੁਹਾਡਾ ਪ੍ਰੇਮ। ਸਾਰੀ ਸੰਗਤ ਦਾ ਧੰਨਵਾਦ। ਸੋ ਮਹਾਂਪੁਰਸ਼ੋ, ਬੜੀ ਕਿਰਪਾ ਹੋ ਰਹੀ ਹੈ, ਦੇਖੋ ਕਿੰਨੀ ਰੌਣਕ ਲੱਗੀ ਹੈ। ਇਹ ਸਾਰੇ ਹੀ ਤੁਹਾਡੇ ਪਿਆਰ ਦੇ ਵਿੱਚ ਸਾਰੀ ਸੰਗਤ ਸੇਵਾਵਾਂ ਕਰ ਰਹੇ ਨੇ, ਕਿਉਂਕਿ ਤੁਸੀਂ ਸਾਰੀ ਸੰਗਤ ਨੂੰ ਆ ਸਾਨੂੰ ਪਿਆਰ ਦਿੰਦੇ, ਤੁਹਾਡੇ ਪਿਆਰ ਦੇ ਵਿੱਚ ਬੈਠੇ ਅਸੀਂ ਆਨੰਦ ਮਾਣ ਰਹੇ ਹਾਂ। ਮਹਾਰਾਜ ਕਿਰਪਾ ਕਰਨ, ਤੁਹਾਡਾ ਸਾਡਾ ਸਾਰਿਆਂ ਦਾ ਪਿਆਰ ਏਦਾਂ ਹੀ ਬਣਿਆ ਰਹੇ, ਕਿਉਂਕਿ ਪਿਆਰੇ ਇੱਥੇ ਤੇ ਗੱਲ ਹੀ ਦੇ ਜਾਂਦਾ ਤੇ ਗੱਲ ਹੀ ਪਿਆਰ ਦੀ ਹੈ। ਸੋ ਆਓ ਆਪ ਦੇ ਪਿਆਰ ਦੇ ਵਿੱਚ ਸਤਿਕਾਰਯੋਗ।